ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਆਪਾਂ Kangana Ranaut ਦੀ, ਜਿਹੜਾ ਕਿ ਆਪਣੇ ਦੇਖਣ ਵਾਲੇ ਜਿਹੜੇ ਭੈਣ ਭਰਾ ਨੇ, ਸੁਣਨ ਵਾਲੇ, ਉਹਨਾਂ ਨੇ ਜਿਹੜਾ ਕੁਝ ਲਿਖਿਆ ਕੰਗਣਾ ਦੇ ਬਾਰੇ, ਆਪਾਂ ਅੱਜ ਉਹਦੇ 'ਤੇ ਮਤਲਬ ਉਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ। ਪੰਜਾਬ ਦੇ ਪ੍ਰਤੀ ਜਿਹੜਾ ਕੰਗਣਾ ਨੇ ਬੋਲਿਆ ਸੀ, ਉਹਦੇ ਉੱਤੇ ਆਪਣੇ ਪੰਜਾਬ ਦੇ ਲੋਕਾਂ ਦੀ ਜਿਹੜੀ ਕਿ ਟਿੱਪਣੀ ਹੈ, ਉਹਦੇ ਆਧਾਰ 'ਤੇ ਜਿਹੜੀ ਕਿ ਗੱਲਬਾਤ ਆ, ਉਹ ਅੱਜ ਸਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਸਾਰਿਆਂ ਤੋਂ ਪਹਿਲਾਂ ਇੱਕ ਵੀਰ ਲਿਖਦਾ ਕਿ ਬੇਇੱਜ਼ਤੀ ਤੋਂ ਬਗੈਰ ਤੇਰਾ ਕੋਈ ਹੱਲ ਨਹੀਂ ਕੰਗਣਾ, ਇੱਜ਼ਤ ਦਾ ਪੈਸਾ ਤਾਂ ਤੇਰੇ ਕੋਲੇ ਨਹੀਂ ਹੈ, ਪਰਮਾਤਮਾ ਤੈਨੂੰ ਬੁੱਧੀ ਬਖਸ਼ੇ। ਬਹੁਤ ਵਧੀਆ ਜੀ, ਕਿਉਂਕਿ ਜਿਹੜੇ ਇਹੋ ਜਿਹੇ ਲੋਕ ਨੇ, ਪਤਾ ਨਹੀਂ ਰੱਬ ਜਾਣਦਾ ਕਿ ਪੈਸੇ ਦੇ ਨਸ਼ੇ ਦੇ ਵਿੱਚ ਜਾਂ ਫਿਰ ਆਪਦਾ ਪਤਾ ਨਹੀਂ ਕੋਈ ਫਿਲਮਾਂ ਦੇ ਕਰਕੇ ਲਾ ਲਓ ਘਮੰਡ ਕਰਦਾ, ਤਾਂ ਕਿਵੇਂ ਵੀ ਲਾ ਲਓ ਉਹਨੇ ਮੰਦੇ ਚੰਗੇ ਸ਼ਬਦ ਪੰਜਾਬ ਨੂੰ ਬੋਲੇ, ਤਾਂ ਉਹਦੇ ਕਰਕੇ ਉਸ 'ਤੇ ਥੱਪੜ ਪਿਆ ਸੀ ਚੰਡੀਗੜ੍ਹ ਏਅਰਪੋਰਟ 'ਤੇ Kangana Ranaut ਦੇ, ਕੁਲਵਿੰਦਰ ਕੌਰ ਦੁਆਰਾ ਮਾਰਿਆ ਗਿਆ ਸੀ। ਦੂਜੇ ਭਰਾ ਨੇ ਲਿਖਿਆ ਹੈ ਕਿ ਦੱਬ ਕੇ ਰੱਖੀ ਵੀਰ, ਛਿੱਤਰ ਤੋਂ ਬਿਨਾਂ ਕੋਈ ਵੀ ਹੱਲ ਨਹੀਂ ਇਹਨਾਂ ਲੋਕਾਂ ਦਾ। ਚਲੋ ਜੀ, ਅੱਗੇ ਕਿਸੇ ਨੇ ਲਿਖਿਆ ਹੈ, ਇੱਕ ਭਰਾ ਲਿਖਦਾ ਕਿ 4 ਮਹੀਨਿਆਂ ਬਾਅਦ ਥੱਪੜ ਪਿਆ, ਕਿ ਉਹ ਗੱਲ ਕੰਗਣਾ ਨੇ ਪਹਿਲਾਂ ਕਹਿਤੀ ਸੀ ਨਾ ਇਹ, ਤੇ ਮਤਲਬ 4 ਮਹੀਨਿਆਂ ਬਾਅਦ ਇਹ ਗੱਲ ਕਹਾਣੀ ਬੀਤੀ ਹੈ ਕਿ 4 ਮਹੀਨਿਆਂ ਬਾਅਦ ਥੱਪੜ ਪਿਆ ਜਿਹਦੀ ਕਿ ਉਹ ਹੱਕਦਾਰ ਸੀ। ਤੇ ਅੱਗੇ ਲਿਖਿਆ, ਇੱਕ ਵਾਰੀ ਬੰਦਾ ਗਲਤੀ ਕਰੇ ਤਾਂ ਬਖਸ਼ਿਆ ਜਾ ਸਕਦਾ ਹੈ, ਵਾਰ-ਵਾਰ ਕਰੇ ਤਾਂ ਉਹਦਾ ਇਹੀ ਹੱਲ ਹੈ ਕਿ ਛਿੱਤਰ ਹੀ ਮਤਲਬ ਉਹਦਾ ਇੱਕ ਜਰੀਆ ਗੇ। ਫਿਰ ਇੱਕ ਭਰਾ ਨੇ ਲਿਖਿਆ ਕਿ ਇਹ ਜਿਹੜੇ ਵੱਡੇ ਲੋਕ ਨੇ, ਇਹ ਆਪਣਾ ਆਪ ਭੁੱਲ ਜਾਂਦੇ ਨੇ ਜਦੋਂ ਕਿ ਇਹਨਾਂ ਦੇ ਕੋਲ ਇੰਨਾ ਬੇਸ਼ੁਮਾਰ ਪੈਸਾ ਤੇ ਬਾਕੀ ਬਹੁਤ ਮਤਲਬ ਇੱਕ ਬੇਸ਼ੁਮਾਰਤ ਬਹੁਤ ਵੱਡੀਆਂ ਮਤਲਬ ਸ਼ੋਹਰਤਾਂ ਹਾਸਲ ਕਰ ਲੈਂਦੇ ਨੇ। ਇਹਨਾਂ ਚੀਜ਼ਾਂ ਦੇ ਨਸ਼ੇ ਦੇ ਵਿੱਚ ਕਿਤੇ ਨਾ ਕਿਤੇ ਭੁੱਲ ਜਾਂਦੇ ਵੀ ਕਿ ਅਸੀਂ ਇੱਕ ਇਨਸਾਨ ਹੈ, ਅਸੀਂ ਦੂਸਰੇ ਇਨਸਾਨ ਨੂੰ, ਚਾਹੇ ਉਹ ਕਿਸੇ ਸਟੇਟ ਦਾ ਹੈ, ਚਾਹੇ ਉਹ ਕਿਸੇ ਮੁਲਕ ਦਾ ਵੀ ਹੈ, ਕੋਈ ਵੀ ਆ, ਵੀ ਇਨਸਾਨੀਅਤ ਦੇ ਨਾਲ ਅਸੀਂ ਜੋ ਸ਼ਬਦਾਵਲੀ ਮਤਲਬ ਪੇਸ਼ ਕਰਦੇ ਹਾਂ, ਉਹ ਬਿਲਕੁਲ ਗਲਤ ਗੱਲ ਹੈ। ਇਹ ਭੁੱਲ ਜਾਂਦੇ ਨੇ ਕਿ ਇਨਸਾਨੀਅਤ ਵੀ ਇੱਕ ਧਰਮ ਹੈ, ਇੱਕ ਮਜ਼ਹਬ ਹੈ।
ਕਿਉਂਕਿ ਆਪਾਂ ਕਿਸੇ ਦੇ ਉੱਤੇ ਬਿਨਾਂ ਗੱਲ ਤੋਂ ਕੋਈ ਟਿੱਪਣੀ ਨਹੀਂ ਕਰ ਸਕਦੇ, ਕਿਉਂਕਿ ਉਹ ਟਿੱਪਣੀ ਜਿਹੜੀ ਕਿ ਕਿਸੇ ਨੂੰ ਠੇਸ ਪਹੁੰਚਾਵੇ, ਦਲੀਲਾਂ ਦੇ ਆਧਾਰ 'ਤੇ ਬੰਦਾ ਕੋਈ ਵੀ ਬੋਲ ਲੈਂਦਾ ਹੈ। ਕਿਉਂਕਿ ਜਿਵੇਂ ਹੁਣ ਵਕੀਲ ਹੁੰਦਾ ਕੋਈ, ਉਹ ਦਲੀਲ ਦੇ ਆਧਾਰ 'ਤੇ ਵੱਡੇ ਵੱਡੇ ਕੰਮਾਂ ਨੂੰ ਸੋਲਵ ਕਰ ਦਿੰਦੇ ਨੇ। ਜੇ ਉਹ ਕਿਸੇ ਨਾਲ ਮਾੜੀ ਸ਼ਬਦਾਵਲੀ ਵਰਤਣ ਤਾਂ ਉਹਨਾਂ ਨੂੰ ਇੱਕ ਵੀ ਦਿਨ ਕੋਈ ਰਹਿਣ ਨਾ ਦੇਵੇ। ਸੋ ਇਸ ਕਰਕੇ Kangana Ranaut ਦੀ ਗੱਲ ਹੈ ਵੀ ਭਾਈ ਕਦੇ ਵੀ ਤੂੰ ਕਿਸੇ ਵੀ ਗੱਲ ਦੇ ਉੱਤੇ ਇੰਨਾ ਨਾ ਮਤਲਬ ਕੋਈ ਵੀ ਟਿੱਪਣੀ ਕਰਿਆ ਕਰ ਕਿ ਜਿਹੜੀ ਕਿਸੇ ਦੇ ਦਿਲਾਂ ਨੂੰ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ, ਚਾਹੇ ਉਹ ਕੋਈ ਪੰਜਾਬ ਦਾ, ਚਾਹੇ ਕੋਈ ਬਾਹਰਲਾ ਜਾਂ ਕੋਈ ਵੀ ਹੈ। ਸੋ ਇਸ ਕਰਕੇ ਆਪਾਂ ਨੇ ਸੋਚਿਆ ਵੀ ਸਾਡੇ ਜਿਹੜੇ ਭੈਣ ਭਰਾ ਨੇ ਉਹਨਾਂ ਦੇ ਨਾਲ ਆਪਾਂ ਗੱਲ ਸਾਂਝੀ ਕਰੀਏ ਕਿ Kangana Ranaut ਵਰਗੀਆਂ ਜਿਹੜੀਆਂ ਮਤਲਬ ਨਸ਼ੇ ਦੇ ਵਿੱਚ ਚੂਰ ਨੇ, ਸੱਤਾ ਦੇ ਲਾ ਲਓ, ਹੁਣ ਤਾਂ ਚਲੋ ਸੱਤਾ 'ਚ ਆ ਗਈ ਆ, ਪਹਿਲਾਂ ਤਾਂ ਉਹਨੂੰ ਵੈਸੇ ਹੀ ਆਪਣਾ ਮੰਨ ਲਓ ਬੁਖਾਰ ਚੜ੍ਹਿਆ ਫਿਲਮਾਂ ਦਾ ਵੀ, ਮੰਨ ਲਓ ਫਿਲਮਾਂ ਦੇ ਵਿੱਚ ਬੜੀ ਫੇਮਸ ਰਹੀ ਐਕਟਰਸ ਆ ਉਹ ਮੁੰਬਈ ਦੀ। ਪਰ ਆ ਜਿਹੜਾ ਚੰਡੀਗੜ੍ਹ ਦੇ ਵਿੱਚ 4 ਮਹੀਨੇ ਹੋ ਚੁੱਕੇ ਸੀ ਉਸ ਗੱਲ ਕੀਤੀ ਨੂੰ, ਅਤੇ 4 ਮਹੀਨਿਆਂ ਦੇ ਬਾਅਦ Kangana Ranaut ਦੇ ਚੰਡੀਗੜ੍ਹ ਏਅਰਪੋਰਟ 'ਤੇ ਕੁਲਵਿੰਦਰ ਕੌਰ ਨੇ ਜਿਹੜਾ ਕਿ ਥੱਪੜ ਮਾਰਿਆ ਸੀ, ਉਹ ਬਿਲਕੁਲ ਉਹਨੂੰ ਜਨਤਾ ਦੇ ਅੰਕੜਿਆਂ ਦੇ ਮੁਤਾਬਕ ਉਹ ਬਿਲਕੁਲ ਜਾਇਜ਼ ਮੰਨਿਆ ਜਾ ਰਿਹਾ ਜੀ। ਇਹ ਮੈਂ ਨਹੀਂ ਕਹਿੰਦਾ, ਇਹ ਸਾਰੇ ਤੁਹਾਡੇ ਹੀ ਮਤਲਬ ਇੱਕ ਮੇਰੇ ਭੈਣ ਭਰਾਵਾਂ ਦੇ ਕਮੈਂਟ ਨੇ ਜਿਨ੍ਹਾਂ ਦੇ ਵਿੱਚ ਇਹ ਦਰਸਾਇਆ ਗਿਆ ਕਿ Kangana Ranaut ਦੇ ਖਿਲਾਫ ਲੋਕਾਂ ਦੀਆਂ ਟਿੱਪਣੀਆਂ ਨੇ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਕੀ ਮੈਂ ਕਹਿੰਦਾ ਵੀ ਕੋਈ ਵੀ ਸੂਬਾ ਹੈ, ਕਿਸੇ ਦੇ ਉੱਤੇ ਕੋਈ ਉਂਗਲ ਚੱਕਣ ਦਾ ਜਾਂ ਕੋਈ ਮੰਦਾ ਚੰਗਾ ਬੋਲਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ। ਸੋ ਇਸ ਕਰਕੇ ਇਹਨਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਸੱਤਾ ਦੇ ਵਿੱਚ ਵੀ ਹਾਂ ਹੁਣ, ਤਾਂ ਅੱਗੇ ਤੋਂ ਕਿਸੇ ਦੇ ਉੱਤੇ ਟਿੱਪਣੀ ਕਰਨ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਵੀ ਮੈਂ ਇੱਕ ਜ਼ਿੰਮੇਵਾਰ ਹੁਣ ਇੱਕ ਸੱਤਾ ਦੇ ਵਿੱਚ ਮੈਂਬਰ ਹਾਂ ਪਾਰਲੀਮੈਂਟ ਦੀ, ਨੰਬਰ ਦੂਜਾ ਪਹਿਲਾਂ ਤੋਂ ਐਕਟਰਸ ਆ ਮੁੰਬਈ ਦੀ ਫਿਲਮਾਂ ਦੀ, ਤਾਂ ਉਹਨੂੰ ਇਹ ਦੇਖਣਾ ਚਾਹੀਦਾ ਵੀ ਭਾਈ ਕੋਈ ਵੀ ਬੰਦੇ ਦੇ ਉੱਤੇ ਸਵਾਲ ਕਰਨਾ ਬੜਾ ਹੀ ਗੰਭੀਰ ਮਸਲਾ ਬਣ ਜਾਂਦਾ, ਜਿਹਦੇ ਕਿ ਜਵਾਬ ਦੇਣੇ ਬੜੇ ਹੀ ਔਖੇ ਹੋ ਜਾਂਦੇ ਨੇ ਬਾਅਦ ਦੇ ਵਿੱਚ। ਖਾਸ ਕਰਕੇ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਉਦੋਂ ਧੀਆਂ ਭੈਣਾਂ ਜਿਹੜੀਆਂ ਜਾ ਕੇ ਰੋਟੀ ਬਣਾਉਂਦੀਆਂ ਸੀ ਕਿਸਾਨਾਂ ਦੇ ਵਿੱਚ, ਕਿਤੇ ਨਾ ਕਿਤੇ ਕਿਸੇ ਪਰਿਵਾਰ ਦਾ ਹੁੰਦਾ ਕੋਈ, ਉਹਨਾਂ ਦੇ ਉੱਤੇ ਆਪਾਂ ਜੇ ਐਂ ਕਹਿੰਦੇ ਵੀ ਇਹ 100-100 ਰੁਪਈਏ ਦੇ ਪਿੱਛੇ ਧੱਕੇ ਖਾਂਦੀਆਂ ਫਿਰਦੀਆਂ ਜਾਂ ਦਿਹਾੜੀ ਕਰਦੀਆਂ ਜੀ, ਇਹ ਬਿਲਕੁਲ ਨਜਾਇਜ਼ ਗੱਲ ਹੈ। ਚਾਹੇ ਉਹ ਕਿਸਾਨਾਂ ਦੀਆਂ ਧੀਆਂ ਭੈਣਾਂ, ਚਾਹੇ ਕੋਈ ਮਜ਼ਦੂਰਾਂ ਦੀਆਂ, ਚਾਹੇ ਕੋਈ ਹੋਰ ਹੈ, ਵੀ ਕਿਸੇ ਦੇ ਉੱਤੇ ਆਪਾਂ ਐਡੇ ਐਡੇ ਵੱਡੇ ਸਵਾਲ ਕਦੇ ਵੀ ਨਹੀਂ ਕਰ ਸਕਦੇ। ਜੇ ਅਗਰ ਕਰੇ ਤਾਂ ਉਹਨੂੰ ਉਹਦਾ ਅੰਜਾਮ ਭੁਗਤਣਾ ਪਿਆ। ਕਿਉਂ ਐਡੇ ਵੱਡੇ ਅਹੁਦੇ ਦੇ ਉੱਤੇ ਇੱਕ ਥੱਪੜ ਖਾਣਾ ਬੇਹੱਦ ਜ਼ਿਆਦਾ ਵੱਡੀ ਬੇਇੱਜ਼ਤੀ ਵਾਲੀ ਗੱਲ ਹੈ, ਇੱਕ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ ਵੀ ਭਾਈ ਇਸ ਬੰਦੇ ਨੇ ਇਹਨਾਂ ਨੂੰ ਗਲਤ ਬੋਲਿਆ। ਸੋ ਇਸ ਕਰਕੇ ਆਪਣੇ ਜਿਹੜੇ ਭੈਣ ਭਰਾ ਨੇ, ਉਹਨਾਂ ਦੀ ਦਲੀਲਾਂ ਸੀ ਜਿਹੜੀਆਂ, ਉਹਨਾਂ ਦੇ ਆਧਾਰ 'ਤੇ ਆਪਾਂ ਤੁਹਾਨੂੰ ਇਹ ਸੁਨੇਹਾ ਦਿੱਤਾ ਹੈ ਵੀ ਆਪਣੇ ਪੰਜਾਬ ਦੇ ਲੋਕ, ਹੋਰ ਬਾਹਰੋਂ ਵੀਰ ਨੇ ਜਿਹੜੇ, ਉਹਨਾਂ ਨੇ ਟਿੱਪਣੀਆਂ ਕੀਤੀਆਂ ਵੀ ਭਾਈ Kangana Ranaut ਨੇ ਬਿਲਕੁਲ ਇਹ ਨਜਾਇਜ਼ ਗੱਲ ਕੀਤੀ ਹੈ, ਗਲਤ ਕੀਤੀ ਹੈ, ਜਿਹੜੀ ਕਿ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਬਿਲਕੁਲ ਗਲਤ ਸ਼ਬਦਾਵਲੀ ਪੇਸ਼ ਕਰੀ ਸੀ। ਉਹਦਾ ਅੰਜਾਮ ਚਲੋ ਉਹਨੂੰ ਮਿਲ ਗਿਆ, ਸਾਰਾ ਸਬਕ ਉਹਨੂੰ ਸਿਖਾ ਦਿੱਤਾ ਗਿਆ ਜੀ। ਬਾਕੀ ਤੁਹਾਡੀ ਕੀ ਰਾਏ ਆ, ਉਹ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਣਾ, ਕਿਉਂਕਿ ਆਪਣਾ ਚੈਨਲ ਪੰਜਾਬ ਦੇ ਪ੍ਰਤੀ ਲਾ ਲਓ, ਬਾਲੀਵੁੱਡ ਦੇ ਪ੍ਰਤੀ ਲਾ ਲਓ, ਸਾਰੇ ਮਤਲਬ ਆਲ ਇੰਡੀਆ ਸਭ ਦੇ ਰਿਲੇਟਡ ਆਪਣੇ ਚੈਨਲ 'ਤੇ ਆਪਾਂ ਪਾਉਂਦੇ ਹਾਂ। ਜੋ ਵੀ ਮਤਲਬ ਟੌਪਿਕ ਹੁੰਦਾ, ਕੋਈ ਆਪਣੇ ਹੱਕ ਦੀ ਗੱਲ ਹੁੰਦੀ ਹੈ ਜਿਹੜੀ, ਉਹ ਆਪਾਂ ਚੱਕਦੇ ਹਾਂ ਜੀ। ਅਤੇ ਜਿਹੜਾ ਕੋਈ ਭੈਣ ਭਰਾ, ਸਾਡੀ ਅਪੀਲ ਆ ਵੀ ਨਵਾਂ ਚੈਨਲ 'ਤੇ ਹੈ, ਉਹ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬਾਕੀ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।